ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਹੈ। ਅੱਜ ਦੀ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਵਿਖਾਉਣੀਆਂ 7-8 ਤੇ ਭਾਅ ਵੀ ਜਮਾਂ ਨਿੱਕੇ ਨਿੱਕੇ ਲੋਟ ਜੇ ਭਾਅ ਹੋਣਗੇ, ਅੱਧਿਓਂ ਜ਼ਿਆਦੇ ਨਗ ਸੂਏ ਸਵਾਏ ਆ। ਤੇ ਜੇ ਕਿਸੇ ਨੂੰ ਗੱਭਣ ਜਰਸੀ ਚਾਹੀਦੀ ਆ, ਗੱਭਣ ਵੀ ਮਿਲ ਜੂ। ਅੱਧਿਓਂ ਜ਼ਿਆਦੇ ਵਹਿੜਾਂ ਸੂਈਆਂ ਸਵਾਈਆਂ, ਨਿੱਕੇ ਨਿੱਕੇ ਭਾਅ, ਫੰਡਰ ਮੱਝ ਨੂੰ ਵੀ ਘੱਟ ਮੁੱਲ ਦੀਆਂ ਸਾਰੀਆਂ ਹੀ ਵਹਿੜਾਂ ਸੇਲ ਹੈ। ਬਾਕੀ ਮੁੱਲ ਤੁਸੀਂ ਸੁਣ ਹੀ ਲੈਣੇ ਆ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਬਾਈ ਲਾਡੀ ਕਰਿਆ ਨਾਂ ਜੀ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਹੈ ਜੀ।
ਮੋਬਾਈਲ ਨੰਬਰ ਦੱਸ ਦਈਏ।
9855 ਜੀ 98122।
ਅੰਕਲ, ਆਵਾਜ਼ ਬੰਦ ਕਰ ਦਿਓ ਬਾਬੇ ਦੀ। ਹੋਰ ਸਿਹਤਾਂ ਬੇਤਾ ਕਾਇਮ ਆ?
ਹਾਂਜੀ ਹਾਂਜੀ ਬਾਈ, ਵਧੀਆ ਜੀ, ਕਿਰਪਾ ਮਾਲਕ ਦੀ।
ਅੱਜ ਤਾਂ ਮੌਸਮ ਠੰਡਾ।
ਹਾਂਜੀ ਹਾਂ ਬਾਈ ਹਾਂ।
ਸਾਰਾ ਮਾਲ ਹੀ ਵਿਕਾਊ?
ਹਾਂ ਬਾਈ, ਵਿਕਾਊ ਆ, ਇੱਕ ਦੋ ਲੈ ਵੀ ਗਏ ਵਿੱਚੋਂ।
ਠੀਕ ਹੈ।
ਹਾਂਜੀ ਹਾਂ।
ਕਿਹੜੇ ਇੱਥੋਂ ਲੱਗ ਪਈ ਸੂਈ ਤੋਂ?
ਹਾਂ ਜੀ, ਯਾਰ ਇੱਕ ਨੰਬਰ ਤੋਂ ਜੀ।
ਚਲੋ ਇੱਕ ਨੰਬਰ ਤੋਂ ਚੱਲ ਪੋ, ਦੱਸੀ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਪਲੂਣ ਵੱਛੀ, ਪਹਿਲਾਂ ਆਪਾਂ ਇੱਕ ਬੇਨਤੀ ਜ਼ਰੂਰ ਕਰ ਦਈਏ, ਜਿਹੜੇ ਮੁੱਲ ਹੋਣਗੇ ਉਹੀ ਲੈ ਜਾਣਗੇ, ਛੋਟ ਛੱਪਾ ਹੋਊਗਾ। ਆਪਾਂ ਇੱਕ ਹੋਰ ਜਾਣੀ ਇਹਦੇ ਵਿੱਚ ਵਧੀਆ ਸੁਵਿਧਾ ਕਰਦੇ ਆਂ ਵੀ ਉਨੇ ਕੁ ਰੇਟ ਦੇ ਵਿੱਚ 50 ਕਿਲੋਮੀਟਰ ਦੇ ਏਰੀਏ, 50-55 ਕਿਲੋਮੀਟਰ ਦੇ ਏਰੀਏ 'ਚ 5-7 ਇੱਧਰ ਉੱਧਰ ਕੋਈ ਚੱਕਰ ਨਹੀਂ ਹੈਗਾ।
5-7 ਵੱਧ ਘੱਟ ਹੋ ਜੂ,
ਆਪਾਂ ਜਿੰਨਾ ਰੇਟ ਓਨੇ 'ਚ ਘਰੇ ਪਹੁੰਚਦੀ ਹੋ ਜੂਗੀ, ਜਿਹਨੇ ਆਨਲਾਈਨ ਮੰਗਾਉਣੀ ਆ, ਹੋਮ ਡਿਲੀਵਰੀ ਹੈ ਨਾ, ਆਨਲਾਈਨ ਕੋਈ ਮੰਗਾਉਣੀ ਜਾਂ ਇੱਥੋਂ ਲੈ ਕੇ ਜਾਣੀ ਆ ਘਰੋਂ ਆ ਕੇ ਦੇਖ ਕੇ, ਜਾਣੀ ਗੱਡੀ ਦਾ ਕਿਰਾਇਆ ਉਹ ਜਿਹੜਾ ਉਨੇ ਰੇਟ ਦੇ ਵਿੱਚ ਫ੍ਰੀ ਹੋਊਗਾ ਜੀ।
ਹੋਮ ਡਿਲੀਵਰੀ। ਸਹੀ।
50 ਕੁ ਕਿਲੋਮੀਟਰ ਦੇ 55 ਦੇ ਏਰੀਏ ਦੇ ਵਿੱਚ ਵਿੱਚ।
50, 55, 60, 40, 45 ਬਾ।
ਹਾਂ ਹਾਂਜੀ ਹਾਂ ਹਾਂਜੀ, ਅਪ ਡਾਊਨ ਉਹੀ 100 110 20 ਹੋ ਜਾਊਗਾ।
ਦੱਸੀਏ ਇਹਦੇ ਬਾਰੇ ਲਾਡੀ।
ਇਹ ਜੀ ਪਲੂਣ ਵੱਛੀ ਆ ਜੀ, ਪਹਿਲੇ ਸੂਏ, ਬਸ ਹੁਣ ਤਾਂ ਤਿਆਰੀ 'ਚ ਆ ਜੀ, ਚਾਰ ਦੰਦ ਆ ਬਾਈ।
ਕਿੰਨਾ ਕੁ ਦੁੱਧ ਦੇ ਦੂ ਲਾਡੀ?
ਹੁਣ ਦੁੱਧ ਦਾ ਆਪਾਂ ਪਲੂਣ ਦਾ ਕੋਈ ਆਈਡੀਆ ਨਹੀਂ ਲਾ ਸਕਦੇ ਕਿੱਧਰ ਨੂੰ ਤਿਆਰ ਹੋ ਜਾਵੇ, ਤੇ ਊਂ ਮਤਲਬ ਤਿਆਰੀ ਵਧੀਆ ਕਰੀ ਆਉਂਦੀ ਆ।
ਕਿੰਨੇ ਦੀ ਦੇ ਦੇਣੀ ਜਾਇਜ਼ ਆਪਾਂ?
ਇਹ ਯਾਰ ਵੀਰੇ ਦੇਖ, ਆਪਾਂ ਤੁਹਾਨੂੰ ਦੱਸਤਾ ਵੀ 43,000 ਦੇ ਵਿੱਚ ਦੇ ਦਾਂਗੇ, ਪਹੁੰਚਦੀ ਹੋ ਜੂਗੀ।
ਪਹੁੰਚ ਕਰ ਦਿਆਂਗੇ।
ਹਾਂਜੀ ਹਾਂ,
ਦੋਸਤੋ, 43,000 ਦੇ ਵਿੱਚ ਵੀਰ ਕਹਿੰਦਾ 50-60 ਕਿਲੋਮੀਟਰ ਦੇ ਆਸੇ-ਪਾਸੇ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਜਿਹੜਾ 2000, 2500 ਜਾਂ ਘੱਟ ਵੱਧ ਜਿੰਨਾ ਵੀ ਕਿਰਾਇਆ ਭਾੜਾ ਤੁਹਾਨੂੰ ਗੱਡੀ ਦਾ ਲੱਗਣਾ, ਖਰਚਾ ਤੁਹਾਡਾ ਹੋਣਾ, ਉਹ ਬਾਈ ਕਹਿੰਦਾ ਸਾਡੀ ਗੱਡੀ ਜਾਊ ਤੁਹਾਡੇ ਘਰੇ ਵੈੜ ਛੱਡ ਆਊ, ਉਹਦੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। 43,000 ਦੀ ਦੇ ਦੇਣੀ ਆ, ਛੋਟ ਛੱਪਾ ਹੋ ਜਾਊਗਾ। ਝੋਲੀ ਝੂਲੀ ਬਹੁਤ ਸੋਹਣੀ ਆ, ਬਾਈ ਕਹਿੰਦਾ ਲਾਹੇ ਪਈ ਆ, ਥੋੜੇ ਕੁ ਦਿਨਾਂ 'ਚ ਇਹਨੇ ਸੂ ਪੈਣਾ। ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਸੋਹਣੀ ਵੱਛੀ, ਕੱਦ ਕਾਠ ਵਾਲੀ, ਵਜਨ ਵਾਲੀ, ਪਹਿਲਣ, ਦੰਦਾਂ 'ਚ ਵਹਿੜ ਆ। ਤੇ ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕਰ ਲੈਂਦਾ, ਨਵਾਂ ਹਾਣ ਵੱਛੀ ਆ ਵੱਡੇ ਕੱਦ ਵਾਲੀ, ਤੇ ਵਧੀਆ ਦੁੱਧ ਪਿਆ ਦੇਣਾ ਗਰਮੀਓਂ ਗਰਮੀ ਇਹਨੇ।
ਹਾਂਜੀ ਹਾਂ।
43 ਦੀ ਦੇ ਦੇਣੀ ਆ, ਅਪ ਡਾਊਨ ਯਾਨੀ ਕਿ 100 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਹੋ ਜੂ। 100 ਹੋ ਜੇ, 105 ਹੋ ਜੇ, ਜਾਂ 10 ਹੋ ਜੇ, ਜਾਂ 90 ਹੋ ਜੇ, ਜਾਂ 95 ਰਹਿ ਜੇ। 2 ਨੰਬਰ ਤੇ ਆ ਜਾ ਲਾਡੀ।
ਇਹ ਵੀ ਪਲੂਣ ਵੱਛੀ ਆ ਬਾਈ, 2-3 ਦਿਨ ਦੀ ਸੂਈ ਆ, ਮਗਰ ਬਹੁਤ ਸੋਹਣੀ ਵੱਛੀ ਜਰਸੀ।
ਸਹੀ ਆ।
ਹਾਂਜੀ ਹਾਂ ਬਾਈ, ਬੋਲਾ ਹੈਗਾ 9-10 ਕਿਲੋ ਹੁਣ।
ਕਿੰਨਾ ਕੁ ਦੁੱਧ ਦੀ ਲਾਡੀ? ਦੋਸਤੋ, 9-10 ਕਿਲੋ ਬੌਲੀ ਇਸ ਟਾਈਮ ਤਿਆਰ ਆ, 13-14 ਇੱਥੇ ਇੱਕ ਦੁੱਧ ਪਿਆਉਣ ਦਾ ਹੱਕ ਬਣਦਾ ਨਾਰਮਲੀ।
9-10 ਕਿਲੋ ਬੌਲੀ ਹਾਜ਼ਰ ਆ, ਪਰਸੋਂ ਦੀ ਸੂਈ ਆ, ਮਗਰ ਵੱਛੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਟ ਪੂਰੀ ਆਉਂਦੀ ਆ ਤੇ ਤਾਂ ਹੀ ਇਹ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਜੇ ਕਿਸੇ ਛੋਟੇ ਪਰਿਵਾਰ ਨੇ ਦੁੱਧ ਪੀਣ ਨੂੰ ਲੈਣੀ ਆ, ਵਧੀਆ ਵੱਛੀ ਆ, ਮਗਰ ਵੀ ਵੱਛੀ ਆ। ਜੇ ਵਧੀਆ ਸੇਵਾ ਕਰ ਲਓਗੇ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਆ ਜੂ। ਨਾੜੂਆ ਵੇਖ ਸਕਦੇ ਆ, ਤਾਜ਼ਾ ਆਲਾ ਹੀ ਆ, ਗੁਲਾਬੀ ਥਣ, ਮੋਟਾ ਮੋਟਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ। ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦੇਣਾ। ਲਾਡੀ, ਜਾਇਜ਼ ਜਿਹਾ ਭਾਅ ਇਹਦਾ?
ਇਹ ਵੀਰੇ 40 ਚ।
40 ਚ?
40 ਚ ਜੀ।
ਅਪ ਡਾਊਨ 100 ਕਿਲੋਮੀਟਰ ਤੱਕ।
ਹਾਂ ਜੀ ਹਾਂ।
40,000 ਚ ਲਾਡੀ ਕਹਿੰਦਾ 50-55 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਮਤਲਬ 50 ਕਿਲੋਮੀਟਰ ਗੱਡੀ ਜਾਊਗੀ, 50 ਆਊਗੀ, ਉਹੀ 100 ਕਿਲੋਮੀਟਰ ਤੱਕ ਅਪ ਡਾਊਨ ਹੋ ਜਾਊਗੀ। ਆ ਚਵਾਈ ਵੇਖ ਲਓ।
ਮਾਰ ਲਾ ਕੈਣੇ ਹੋਏ।
ਲਓ ਜੀ, ਆ ਧਾਰਾਂ ਵੇਖ ਲਓ। 40,000 ਦੀ ਦੇ ਦੇਣੀ ਆ।
ਬਾਈ ਮੋਟੀ ਧਾਰ ਆ।
9-10 ਕਿਲੋ ਬੌਲੀ ਹਾਜ਼ਰ ਹੈ, ਮੋਟੀ ਧਾਰ ਹੈ। ਬਾਕੀ ਹਜੇ ਕੋਈ ਚਵਾਈ ਦਾ ਟਾਈਮ ਨਹੀਂ, 3 ਵਜੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ 3 ਘੰਟੇ ਪਏ ਆ। ਪੀੜ੍ਹੀ ਡਾਹ ਕੇ ਭਾਵੇਂ ਚੋ ਲੇ ਅਗਲਾ। ਅੰਕਲ ਨੇ ਤਾਂ ਪੀੜ੍ਹੀ ਡਾਹੀ ਨਹੀਂ ਕਿਉਂਕਿ ਵੀਡੀਓ ਬਣਾਉਂਦੇ ਕਰਕੇ ਛੇਤੀ ਛੇਤੀ ਚ। ਭਾਵੇਂ ਊਂ ਕਿਸੇ ਨੇ ਚੋਣੀ ਆ, ਪੀੜ੍ਹੀ ਡਾਹ ਕੇ ਚੋਵੇ, ਟੌਰ ਨਾ।
ਠੰਡੀ ਸੀਲ ਆ ਬਾਈ।
ਹਾਂ, ਕੋਈ ਨਿਆਣਾ ਨਹੀਂ, ਕੋਈ ਲੋੜ ਨਹੀਂ। 40,000 ਚ ਦੇ ਦੇਣੀ ਆ। 9-10 ਕਿਲੋ ਬੌਲੀ ਇਸ ਟਾਈਮ ਤਿਆਰ ਆ, 13-14 ਕਿਲੋ ਦੁੱਧ ਪਿਆ ਜੂ, ਮਗਰ ਵੱਛੀ। ਅਗਲੇ ਦੇ ਘਰੇ ਪਹੁੰਚਦੀ ਕਰ ਦੂੰ ਬਾਈ ਕਹਿੰਦਾ, ਬੇਫਿਕਰ ਹੋ ਕੇ ਆ ਜੇ ਅਗਲਾ। 3 ਨੰਬਰ ਬਾਈ।
ਇਹ ਦੂਜੇ ਸੂਏ ਸੂਈ ਹੋਈ ਆ ਜੀ, ਬੱਚਾ ਮਗਰ ਆ, 20-22 ਦਿਨ ਦੀ ਸੂਈ ਆ ਜੀ।
ਜਿਹੜਾ ਚੋ ਲੈਣਾ ਦੁੱਧ?
10-11 ਕਿਲੋ ਵੀਰੇ।
ਕਿੰਨੇ ਦੀ?
ਵੀਰੇ ਇਹ 42 ਚ।
ਲਓ ਜੀ, ਇਹ 42,000 ਚ 50-60 ਕਿਲੋਮੀਟਰ ਦੇ ਅੰਦਰ ਅੰਦਰ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। ਕੋਈ ਕਿਰਾਇਆ ਨਹੀਂ, ਕਿਰਾਇਆ ਲਾਡੀ ਦਾ। ਤੁਸੀਂ ਵੈੜ ਦਾ ਸੌਦਾ ਕਰਨਾ, ਪੈਸੇ ਦੇਣੇ ਆ, 50-60 ਕਿਲੋਮੀਟਰ ਦੇ ਵਿੱਚ ਵਿੱਚ ਲਾਡੀ ਕਹਿੰਦਾ ਅਗਲੇ ਦੇ ਘਰੇ ਵੈੜ ਲਾ ਆਉਂਗਾ ਮੈਂ। 10 ਕਿਲੋ ਵਾਂਗੂ ਇਹਦੇ ਥੱਲੇ ਵੀ ਦੁੱਧ ਤਿਆਰ ਆ, 20 ਕੁ ਦਿਨਾਂ ਦੀ ਸੂਈ ਆ, ਲੇਵਾ ਲੂਆ ਪੂਰਾ ਫਿੱਟ ਫਿੱਟ ਆ। ਬਾਕੀ ਹੁਣ ਦੁੱਧ ਅੱਗੇ ਤੁਹਾਡੀ ਸੇਵਾ ਤੇ ਆ। ਜਿਵੇਂ ਕਿਸੇ ਨੇ ਇੱਕ ਦੋ ਪਸ਼ੂ ਰੱਖੇ ਆ ਤੇ ਨਾਰਮਲੀ 2-2.5 ਕਿਲੋ ਫੀਡ ਪਾਵੇ ਅਗਲਾ ਹੱਥ ਨੇ, ਛੋਟਾ ਜਿਹਾ ਡੱਬਾ ਆ। ਹੁਣ ਆਹ ਵੇਖੋ, ਆ ਕਿੱਡਾ ਕਾ ਕਦੇ ਇਹਦੇ 'ਚ 2 ਕਿਲੋ ਫੀਡ ਆਰਾਮ ਨਾਲ ਹੀ ਪੈ ਜਾਣੀ ਹੈ, ਘੱਟ ਤੋਂ ਘੱਟ ਵਾਲੀ ਗੱਲ ਹੈ। ਤੇ ਇਹਨੇ ਦੁੱਧ ਵਧੀਆ 12 13, ਹੋ ਸਕਦਾ 14 ਪਿਆ ਜੀ। ਅੱਜ 10 ਕਿਲੋ ਮੰਨ ਕੇ ਤੁਸੀਂ ਸੌਦਾ ਕਰਨਾ, ਮਗਰ ਇਹਦੇ ਵੱਛਾ, 42,000 ਦੀ ਦੇ ਦੇਣੀ ਆ। ਘਰੇ ਪਹੁੰਚਦੀ ਹੋ ਜੂ ਤੁਹਾਡੇ 42,000 ਚ 50-60 ਕਿਲੋਮੀਟਰ ਤੱਕ। ਜਰਸੀ ਬਰੀਡ ਹੈ, ਭਾਅ ਵੇਖੋ ਨਿੱਕੇ ਨਿੱਕੇ। ਹੁਣ 10 ਕਿਲੋ ਦੁੱਧ ਵਾਲੀ ਮੱਝ ਵੀ ਲਓ ਨਾ ਤੁਸੀਂ ਸੂਈ ਸਵਾਈ, ਸੂਇਆਂ ਵਾਲੀ ਮੱਝ ਦੀ ਗੱਲ ਕਰਦਾ ਮੈਂ, ਵੱਡੇ ਸੂਇਆਂ ਚੋਂ ਘੱਟੋ ਘੱਟ ਲੱਖ ਦੇ ਆਸੇ-ਪਾਸੇ ਆਉਂਦੀ ਆ। ਚੰਗੀ ਸੁਨੱਖੀ ਝੋਟੀ ਲਓਗੇ, ਲੱਖੋਂ ਬਾਹਰ ਦੀਆਂ ਗੱਲਾਂ। ਇਹਦਾ ਤਾਂ ਫੰਡਰ ਮੱਝ ਨਾਲੋਂ ਵੀ ਘੱਟ ਮੁੱਲ ਆ, 42 ਦੀ ਆ, 40 ਦੀ, ਉਹ 42, 44 ਦੀ, ਉਹ 42 ਦੀ। ਇੱਕ ਨੰਬਰ, 4 ਨੰਬਰ ਲਾਡੀ।
ਇਹ ਵੀ ਢਾਈ ਸੂਈ ਹੈ ਜੀ, ਬੱਚੀ ਮਗਰ ਆ।
ਬੱਚੀ ਇਹਦੇ ਮਗਰ ਆ।
ਸੂਈ ਆ। ਹਾਂ ਜੀ, ਬੋਲਾ 11 12 ਦੇ ਨੇੜੇ ਤੇੜੇ ਉੱਪਰ ਹੀ ਆ ਜੀ ਬੋਲਾ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਦਾ ਜੀ ਇਹ ਬਾਹਲਾ ਨਹੀਂ, 16 ਕਿਲੋ ਦੇ ਆਸ-ਪਾਸ ਪਲੱਸ ਜਾਊਗੀ, ਬਾਕੀ ਸੇਵਾ ਦਾ ਬਾਈ ਅੰਦਾਜ਼ਾ ਲਾਈ ਜਾਣਾ।
12 ਕਿਲੋ ਤੋਂ ਬਾਹਰ ਲਾਡੀ ਕਹਿੰਦਾ ਬੌਲਾ ਤਿਆਰ ਹੈ, ਚੋ ਕੇ ਲੈ ਜਾਓ। ਪਰਸੋਂ ਦੀ ਸੂਈ ਹੈ, ਮਗਰ ਵੱਛੀ ਹੈ, ਹੈਗੀ ਜਰਸੀ ਹੈ, ਪਰ ਹਾਂ ਰੰਗ ਬਲੈਕ ਆ, ਕਾਫੀ ਲਾ ਲਓ, ਬਲੈਕ ਲਾ ਲਓ, ਸਮੇਲ ਜਿਹਾ ਲੇਵਾ, ਪਰ ਅਮਰੀਕਣਾ ਵਰਗਾ ਫਿੱਟ ਫਿੱਟ ਆ, ਆਪਦੇ ਵੈਤ ਨਾਲੋਂ ਵੱਡਾ ਲੇਵਾ। 12 ਕਿਲੋ ਬੌਲੀ ਤਿਆਰ ਹੈ, ਪਰਸੋਂ ਦੀ ਸੂਈ ਹੈ, ਮਗਰ ਵੱਛੀ ਆ, ਉਹ ਬੱਚਾ ਨਾੜੂਆ ਨਾਲ ਹੈ। ਤੇ ਜੇ ਵਧੀਆ ਸੇਵਾ ਸੂਵਾ ਕਰ ਲਓਗੇ, 16 ਕਿਲੋ ਤਾਂ ਲਾਡੀ ਕਹਿੰਦਾ ਨਾਰਮਲ ਪਿਆ ਜੂ, ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ। ਅੱਜ 12 ਕਿਲੋ ਤਿਆਰ ਆ, ਮੋਟਾ ਮੋਟਾ ਥਣ ਆ, ਕੋਈ ਜੁੜਮੇ ਜੇ ਨਹੀਂ, ਫੁੱਲ ਗੈਪ ਚ ਨਿਖੜਮੇ ਕੱਲੇ ਕੱਲੇ ਲੱਗੇ। ਕਿੰਨੇ ਦੀ ਲਾਡੀ?
ਮੋਟੀ ਧਾਰ ਆਈ ਐ, ਠੰਡੀ ਸੀਲ ਆ ਪੂਰੀ ਐ ਨਾ।
ਮੋਟੀ ਧਾਰ, ਠੰਡੀ ਸੀਲ ਆ, ਵੇਖੋ ਮੋਗੇ ਵਾਂਗੂ ਆਉਂਦੀ ਆ। ਚਵਾਈ ਕਾਦੀ ਮੋਗਾ ਹੀ ਆ, 2 ਮਿੰਟ ਚ ਅਗਲਾ ਚੋ ਕੇ 6 ਕਿਲੋ ਬੌਲਾ ਉੱਠ ਖੜੂਗਾ। ਕਿੰਨੇ ਦੀ ਲਾਡੀ?
60 ਦੀ ਪਹੁੰਚਦੀ ਕਰ ਦਾਂਗੇ ਜੀ।
60 ਚ?
ਤਾਂ ਹੋਰ 1000 ਘੱਟ ਪਹੁੰਚਦੀ।
59 ਦੀ। ਚਲੋ ਜੀ, 59,000 ਚ ਅਗਲੇ ਦੇ ਘਰੇ ਪਹੁੰਚਦੀ ਲਾਡੀ ਕਹਿੰਦਾ ਕਰ ਦੂ। 12 ਕਿਲੋ ਬੌਲੀ ਆ, 16 ਕਿਲੋ ਦੁੱਧ ਨਾਰਮਲ ਹੀ ਪਿਆ ਜੂ। ਬਾਕੀ ਆ ਨਾੜੂਆ ਵੇਖੋ ਨਾਲ ਆ, ਪਰਸੋਂ ਦੀ ਸੂਈ ਜਿਹੜੀ ਬੌਲਾ 12 ਕਿਲੋ ਤੋਂ ਬਾਹਰ ਚਵਾਈ ਜਾਂਦੀ ਆ, 16 17 ਕਿਲੋ ਦੁੱਧ ਤਾਂ ਪਿਆਉਣਾ ਚਾਹੀਦਾ। ਅੱਗੇ ਲਾਡੀ 5 ਨੰਬਰ।
ਇਹ 5 ਦਿਨ ਦੀ ਸੂਈ ਹੋਈ ਆ ਜੀ।
ਨੰਬਰ ਵੀ 5 ਤੇ ਦਿਨ ਵੀ 5 ਹੀ ਆ।
ਨੰਬਰ ਵੀ 5, ਦਿਨ ਵੀ 5। 5 ਦਿਨ ਦੀ ਸੂਈ ਹੋਈ ਆ। ਵਧੀਆ, ਹੁਣ ਇਹਦੇ ਥੱਲੇ 9 ਤੋਂ ਪਲੱਸ ਜਾਣੀ ਬੋਲਾ ਹੈਗਾ, 12 12 ਕਿਲੋ ਦੁੱਧ ਪਿਆ ਦੂਗੀ ਇਹ।
9 ਤੋਂ ਪਲੱਸ ਬੌਲਾ ਲਾਡੀ ਕਹਿੰਦਾ ਹੈਗਾ।
12 ਕਹਿੰਦੇ ਆ, ਬਾਕੀ ਸੇਵਾ ਦਾ ਜੀ।
12 ਲਾਡੀ ਕਹਿੰਦਾ ਕਹਿੰਦੇ ਆ, ਬਾਕੀ ਅੱਗੇ ਤੁਹਾਡੀ ਸੇਵਾ ਦਾ। ਲੇਵਾ ਭਰੇ ਦਾ ਵੀ ਗੁੰਦਮਾ ਪੂਰਾ। ਦੋਸਤੋ, ਜਮਾਂ ਛੋਟੇ ਛੋਟੇ ਭਾ, 50 ਤੋਂ ਸਾਰੀਆਂ ਹੀ ਥੱਲੇ ਆ। ਉਹ ਇੱਕ ਵੱਧ ਦੁੱਧ ਵਾਲੀ ਆ, ਉਹਨੇ ਦੁੱਧ ਵੀ 16 17 ਕਿਲੋ ਪਿਆ ਦੇਣਾ, ਉਹ ਕੱਲੀ 59,000 ਦੀ ਆ। ਹੁਣ ਆ ਇੰਨੇ ਇੰਨੇ ਭਾਅ 'ਚ ਕਿਹਨੇ ਦੇਣੀਆਂ? ਕੱਲੀ ਫੰਡਰ ਮੱਝ ਲਓਗੇ ਨਾ ਪੂਛ ਵਾਲੀ, ਉਹ ਵੀ ਲਿੱਸੀ ਮਾੜੀ, 45 50 ਹਜ਼ਾਰ ਦੀ ਫੰਡਰ ਮੱਝ ਆਉਂਦੀ ਆ। ਉਹਦੇ ਮਗਰ ਦੁੱਧ ਤਾਂ ਹੁੰਦਾ ਨਹੀਂ, ਕੱਲੀ ਪੂਛ ਹੀ ਹੁੰਦੀ ਆ।
ਜਮਾਂ ਹੀ ਠੀਕ।
ਕਿੰਨੇ ਦੀ ਲਾਡੀ?
46 ਚ ਪਹੁੰਚਦੀ ਜੀ।
ਲਓ ਜੀ, 40 ਤੇ 6, 46,000 ਚ ਅਗਲੇ ਦੇ ਘਰੇ ਪਹੁੰਚਦੀ ਲਾਡੀ ਕਹਿੰਦਾ ਕਰ ਦਿਆਂਗੇ। ਅਪ ਡਾਊਨ 100 ਕਿਲੋਮੀਟਰ, ਮਤਲਬ 50 ਕਿਲੋਮੀਟਰ, 50 ਤੇ 50 100 ਹੋ ਗਈ, 60 ਵੀ ਕਰ ਦੂ, ਕੋਈ ਚੱਕਰ ਨਹੀਂ। 5-4 ਕਿਲੋਮੀਟਰ ਵੱਧ ਘੱਟ ਚੱਲ ਜੂ, ਕੋਈ ਗੱਲ ਨਹੀਂ, ਯਾਨੀ ਕਿ ਬਾਹਲਾ ਨਹੀਂ ਫਰਕ ਪੈਣਾ। 5-7 ਕਿਲੋਮੀਟਰ, 10 ਕਿਲੋਮੀਟਰ ਵੱਧ ਤੋਂ ਵੱਧ ਘੱਟ ਵੱਧ ਹੋ ਜਾਊਗਾ, ਕੋਈ ਚੱਕਰ ਨਹੀਂ। ਅਗਲੇ ਦੇ ਘਰੇ ਪਹੁੰਚਦੀ ਹੋਊ 46 ਚ। ਅੱਗੇ ਲਾਡੀ 6 ਨੰਬਰ।
ਇਹ ਤੋਕੜ ਗੱਭਣ ਆ ਜੀ।
ਕਿੰਨੇ ਚਿਰ ਦੀ?
3 ਮਹੀਨੇ ਦੀ ਗੱਭਣ, ਚੌਥਾ ਲੱਗਿਆ ਹੋਇਆ, ਚੈੱਕ ਆਪਾਂ ਆਪ ਕਰਾ ਲਈ, ਵੀਡੀਓ ਆਪਣੇ ਕੋਲੇ, ਗਾਰੰਟੀ ਨਾਲ ਗੱਭਣ, ਦੁੱਧ 5-6 ਕਿਲੋ ਹੈਗਾ ਜੀ, ਹੋਰ ਵਾਧੂ ਦੁੱਧ।
ਦੁੱਧ ਆਏ ਆ ਜੀ, ਆਈ ਆਪਣੇ ਕੋਲੇ ਦੁੱਧ ਬਾਕੀ ਹੁੰਦਾ ਜੀ।
ਕਿੰਨੇ ਦੀ ਗੱਭਣ?
ਗੱਭਣ ਚੌਥਾ ਲੱਗਿਆ ਜੀ, 3 ਮਹੀਨੇ ਦੀ ਗੱਭਣ।
ਕਿੰਨੇ ਦੀ ਲਾਡੀ?
ਬਾਈ ਦੇ ਦਾਂਗੇ ਯਾਰ ਇਹ 32,000 ਦੀ, ਵੱਡੇ ਕੱਦ ਕਾਠ ਦੀ।
ਲਓ ਜੀ, 32,000 ਦੀ, 5-6 ਕਿਲੋ ਦੁੱਧ ਹੈ, ਤਿੰਨਾਂ ਦੀ ਕੰਪਲੀਟ ਹੋ ਗਈ ਆ, ਚੌਥਾ ਮਹੀਨਾ ਇਹਨੂੰ ਲੱਗਿਆ, ਯਾਨੀ ਕਿ ਦੁੱਧ ਹਜੇ 3.5 ਮਹੀਨੇ 4 ਮਹੀਨੇ ਇਹਨੇ ਪਿਆਉਣਾ।
ਪਹੁੰਚਦੀ ਹੋ ਜੂ 32 ਚ।
ਹਾਂ, 32,000 ਚ ਅਗਲੇ ਦੇ ਘਰੇ ਪਹੁੰਚਦੀ ਲਾਡੀ ਕਹਿੰਦਾ ਕਰ ਦਿਆਂਗੇ। ਤੁਸੀਂ ਵੈੜ ਖਰੀਦਣੀ ਆ, ਪੈਸੇ ਦੇਣੇ ਆ ਲਾਡੀ ਨੂੰ। ਗੱਡੀ ਦਾ ਤੁਹਾਨੂੰ ਕੋਈ ਫਿਕਰ ਨਹੀਂ ਕਿ ਕੋਈ ਕਿਰਾਇਆ 1000 ਲਵੇ ਜਾਂ ਕੋਈ 1500 ਲਵੇ ਜਾਂ ਕੋਈ 2000 ਲਵੇ, ਕੋਈ 3000 ਲਵੇ, ਉਹਦਾ ਤੁਹਾਨੂੰ ਕੋਈ ਟੈਨਸ਼ਨ ਨਹੀਂ। ਤੁਹਾਡੇ ਘਰੇ ਪਹੁੰਚਦੀ ਹੋ ਜੂ, ਗੱਡੀ ਗੁੱਡੀ ਕਰਾਉਣ ਦੀ ਤੁਹਾਨੂੰ ਲੋੜ ਨਹੀਂ। ਉਹ ਲਾਡੀ ਦੀ ਗੱਡੀ ਹੈਗੀ ਆ, ਉਹ ਤੁਹਾਡੇ ਘਰੇ ਵੈੜ ਛੱਡ ਆਊ, ਜਿਹੜੀ ਵੀ ਤੁਹਾਡੇ ਪਸੰਦ ਆਊ। ਕੋਈ ਜੋੜਾ ਲੈਂਦਾ ਜੋੜਾ ਛੱਡ ਆਊਗਾ, ਜੇ ਕੋਈ ਇੱਕ ਲੈਂਦਾ ਇੱਕ ਛੱਡ ਆਊ। ਅੱਗੇ ਆ ਜਾ ਲਾਡੀ।
ਇਹ ਪਹਿਲੇ ਸੂਏ ਸੂਣ ਵਾਲੀ ਆ ਜੀ।
ਇਹ ਗੱਭਣ ਕੱਲੀ?
ਹਾਂ ਜੀ ਹਾਂ, ਇਹ ਕੱਦ ਕਾਠ ਇਹਦਾ ਵੀ ਵੱਡਾ, ਇਹਦਾ ਵੀ ਫੁੱਲ ਵੱਡਾ ਜੀ।
ਸਮਾਂ?
ਇਹ ਲੈ ਜੂ ਜੀ ਹਲੇ 10 ਕੁ ਦਿਨ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ ਇਹਦਾ ਜੀ ਹੁਣ ਚੌਗੀ ਆ, ਮੂੰਹੋਂ ਪਲੂਣਾ, ਦੁੱਧ ਲੇਵੇ ਤੋਂ ਅੰਦਾਜ਼ਾ ਲਾਈ ਲੈਣਾ।
ਠੀਕ ਹੈ। ਪਹਿਲਣ, ਚਾਰ ਦੰਦ, ਪੂਰੇ ਵੱਡੇ ਕੱਦ ਵਾਲੀ ਵੈੜ। ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ ਲੈ ਜਾਣੇ ਆ। ਵੈੜ ਕੱਦ ਕੁੱਦ ਵੈੜ ਦਾ ਬਹੁਤ ਆ, ਬਾਕੀ ਹੈ ਵੀ ਦੰਦਾਂ 'ਚ ਹਜੇ ਚਾਰ ਦੰਦ ਆ, ਪਹਿਲਾ ਸੂਆ। ਹੁਣ ਵੈੜ ਕੱਦ 'ਚ ਵੱਡੀ ਆ, ਵਧੀਆ ਦੁੱਧ ਪਿਆ ਜੂ, ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ।
ਸੇਵਾ ਦਾ।
ਹਾਂ, ਜੇ ਕਿਸੇ ਨੇ ਪੱਠੇ ਹੀ ਨਾ ਪਾਏ ਤੇ ਉਹਦੀ ਢਿੱਡ ਹੀ ਨਾ ਭਰਿਆ ਪਸ਼ੂ ਦਾ, ਤੇ ਦੁੱਧ ਉਹਨੇ ਕਾਹਦਾ ਦੇਣਾ? ਦਾਣਾ ਦੱਪਾ ਤਾਂ ਬਾਅਦ ਦੀਆਂ ਗੱਲਾਂ। ਜੇ ਕੋਈ ਵਧੀਆ ਪੱਠੇ ਪਾਊਗਾ, ਪਸ਼ੂ ਰੱਜ ਕੇ ਪੱਠੇ ਖਾਊਗਾ, ਉੱਤੇ ਦਾਣਾ ਪੈ ਜੇ 2-2.5 ਕਿਲੋ, ਫੇਰ ਆਪੇ ਪਸ਼ੂ ਦੁੱਧ ਦੀ ਬਾਲਟੀ ਭਰ ਦਿੰਦਾ। ਤੇ ਜੇ ਸੁੱਕੀ ਤੂੜੀ ਪਾਈ ਗਏ, ਤੂੜੀ ਨੇ ਤਾਂ ਕਾਹਦਾ ਦੁੱਧ ਦੇਣਾ? ਕਿੰਨੇ ਦੀ ਲਾਡੀ?
46 ਚ ਪਹੁੰਚਦੀ ਜੀ।
ਲਓ ਜੀ, 40 ਤੇ 6, 46,000 ਚ ਅਪ ਡਾਊਨ 100 ਕਿਲੋਮੀਟਰ ਹੋ ਜੂ ਇਹਦਾ। 100 ਦਾ ਵੀ ਕੋਈ 105 10 ਵੀ ਹੋ ਜੂ, ਕਿਉਂਕਿ 60 ਕਿਲੋਮੀਟਰ ਤੱਕ ਲਾਡੀ ਕਹਿੰਦਾ ਅਗਲੇ ਦੇ ਘਰੇ ਛੱਡ ਆਵਾਂਗੇ। 60 ਫਿਰ ਗੱਡੀ ਨੇ ਪਿੱਛੇ ਵੀ ਮੁੜ ਕੇ ਆਉਣਾ, ਉਹ ਤਾਂ ਤੇਲ ਖਾਣਾ ਹੀ ਆ, ਉਦੋਂ ਤੁਹਾਨੂੰ ਕੋਈ ਫਿਕਰ ਨਹੀਂ। ਇਹ ਤੇ ਆ ਜਾ ਲਾਡੀ।
ਇਹ ਵੀ ਚਾਰ ਦੰਦ ਆ ਜੀ ਵੱਛੀ।
ਪਹਿਲਣ ਚੌਗੀ।
ਹਾਂ ਜੀ ਹਾਂ, ਪਿਓਰ ਕੰਨਾਂ ਕੁੰਨਾਂ ਦੀ ਬਰੀਡ ਵਾਲੀ ਆ।
ਹਾਂ, ਜਰਸੀ ਬਰੀਡ ਦੀ ਪੂਰੀ ਸੋਹਣੀ ਵੱਛੀ, ਪਹਿਲਣ, ਚਾਰ ਦੰਦ, 5-7 ਦਿਨਾਂ ਦੇ ਅੰਦਰ ਬਾਹਰ ਲਾਡੀ ਕਹਿੰਦਾ ਸੂ ਪਊ। ਨਿੱਕੀ ਜੀ ਬੂਥੀ ਆ ਜਮਾ, ਭਾਵੇਂ ਕੌਲੀ 'ਚ ਪਾਣੀ ਪਿਆ ਲੇ, ਮੱਥੇ 'ਚ ਬਹੁਤ ਟੋਆ ਪੈਂਦਾ, ਕੌਲੀ ਰੱਖ ਲੇ ਤਾਂ ਵੀ ਨਹੀਂ ਹਿੱਲਣੀ। ਜਾਤ ਬਰੀਡ ਬਹੁਤ ਆ। ਰੰਗ ਇਹਦਾ ਵੀ ਕਾਫੀ ਜਿਹਾ, ਬਲੈਕ ਤੇ ਕਾਫੀ ਦਾ ਸੁਮੇਲ ਜਿਹਾ। ਬਾਕੀ ਝੋਲੀ ਝੂਲੀ ਲਾਊ ਬਹੁਤ, ਦੁੱਧ ਅੱਗੇ ਤੁਹਾਡੀ ਸੇਵਾ ਦਾ।
ਚੰਗੀ ਲਾਹੂ।
ਹਾਂ, ਜਿੱਦਣ ਤਿਆਰ ਹੋ ਗਈ ਪੂਰਾ ਵੱਡਾ ਲੇਵਾ ਤਿਆਰ ਕਰਕੇ ਸੂਣਾ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਲੈ।
ਠੰਡੀ ਆ ਇਹਨੂੰ ਪੂਰੀ।
ਸੀਲ ਫੁੱਲ ਆ, ਭਾਵੇਂ ਜਵਾਕ ਖੇਡੀ ਜਾਣ। ਕਿੰਨੇ ਦੀ ਲਾਡੀ?
ਵੀਰੇ ਇਹ ਦੇਵਾਂਗੇ ਜੀ 48 ਚ ਪਹੁੰਚਦੀ ਕਰ ਦਾਂਗੇ, ਜੇ ਸੂਪੀ ਫਿਰ ਮੁੱਲ ਹੋਰ ਹੋਣਾ ਜੀ।
ਅੱਜ ਕੱਚੀ ਦਾ ਮੁੱਲ ਆ, 5-4 ਦਿਨਾਂ ਦੀ ਕੱਚੀ ਆ। ਤੇ ਜੇ ਲਾਡੀ ਕਹਿੰਦਾ ਕੋਈ ਸਵਾ ਕੇ ਭਾਲਦਾ, ਉਦਣ ਬਾਈ ਕਹਿੰਦਾ ਫਿਰ ਨਾਲ ਮੈਂ ਚਾਰ ਪੈਸੇ ਹੋਰ ਲਾਉਂਗਾ, ਸਵਾ ਕੇ ਵੀ ਦੇ ਦੂ ਲਾਡੀ। ਪਰ ਅੱਜ ਦਾ ਮੁੱਲ ਹੈ ਕੱਚੀ ਦਾ 48,000 ਚ, ਅਗਲੇ ਦੇ ਘਰੇ ਅਪ ਡਾਊਨ 100 ਕਿਲੋਮੀਟਰ ਤੱਕ ਲਾਡੀ ਕਰ ਦੂਗਾ, ਮਤਲਬ 50 ਕਿਲੋਮੀਟਰ ਤੱਕ ਲਾਡੀ ਛੱਡਿਓ, 50 ਦੀ 60 ਵੀ ਚੱਲ ਜੂ, ਕੋਈ ਚੱਕਰ ਨਹੀਂ।
ਇੰਨੇ ਕੁ ਮੁੱਲ ਤਾਂ ਆਪਣੇ ਆਮ ਹੀ ਹੁੰਦੇ ਨੇ ਵੈਸੇ ਜੀ, ਇੱਥੇ ਕੁ ਤੱਕ ਹੀ 50 ਤੋਂ ਥੱਲੇ ਹਨਾ, 45, 42, ਪਰ ਐਤਕੀਂ ਆਪਾਂ ਇੰਨੇ 'ਚ ਪਹੁੰਚਦੀਆਂ ਕਰਤੀਆਂ ਜੀ।
ਹਾਂ, ਹਾਂ, ਘਰੇ ਪਹੁੰਚਦੇ ਹੋ ਜਾਣੇ,
ਹਾਂਜੀ ਹਾਂ, ਕਿਉਂਕਿ ਬਹੁਤ ਟੈਨਸ਼ਨ ਲੈਂਦੇ ਆ ਜੀ ਗਾਹਕ ਹਨਾ, ਗੱਡੀ ਨਹੀਂ ਮਿਲਦੀ ਜਾਂ ਕੋਈ, ਆਪਾਂ ਘਰੇ ਪਹੁੰਚਦੀਆਂ ਕਰਤੀਆਂ ਇੰਨੇ 'ਚ।
ਹਾਂ ਸਹੀ ਆ। ਦੋਸਤੋ ਲਾਡੀ ਕਹਿੰਦਾ ਕਈ ਗਾਹਕ ਬਹੁਤ ਟੈਨਸ਼ਨ ਲੈਂਦੇ ਆ, ਕਈ ਵਾਰ ਮੌਕੇ ਤੇ ਅਗਲਾ ਕਹਿੰਦਾ ਬਾਈ ਯਾਰ ਗੱਡੀ ਸਾਨੂੰ ਤਾਂ ਮਿਲਦੀ ਨਹੀਂ, ਸਾਡੇ ਪਿੰਡੋਂ ਗੱਡੀ ਕੋਈ ਆਉਂਦੀ ਨਹੀਂ। ਤਾਂ ਕਰਕੇ ਲਾਡੀ ਕਹਿੰਦਾ ਆਪਾਂ ਇਹ ਸਹੂਲਤ ਦਿੱਤੀ ਆ ਕਿ 50-60 ਕਿਲੋਮੀਟਰ ਦੇ ਘੇਰੇ ਦੇ ਵਿੱਚ ਅਗਲੇ ਦੇ ਘਰੇ ਗਾਈਆਂ ਛੱਡ ਆਊਗਾ ਫ੍ਰੀ 'ਚ, ਕੋਈ ਕਿਰਾਇਆ ਭਾੜਾ ਨਹੀਂਗਾ। 50 ਹੋ ਜੇ, 45 ਹੋ ਜੇ, 55 ਹੋ ਜੇ, 60 ਹੋ ਜੇ, 2-4 ਕਿਲੋਮੀਟਰ ਵੱਧ ਘੱਟ ਚੱਲ ਜੂ, ਕੋਈ ਚੱਕਰ ਨਹੀਂ। ਤੁੰਗਾਹੇੜੀ ਪਿੰਡ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਬਿਲਕੁਲ ਨਿੱਕੇ ਨਿੱਕੇ ਭਾਅ ਦੀਆਂ 3 ਗੱਭਣ, 4 ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ ਚੈੱਕ ਪਾਸ। ਇਸ ਟੋਟਲ 8 ਵਹਿੜਾਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।